ਆਪਣਾ ਵੀਰਪਾਲ ਮਿਸਤਰੀ ਬਰੇਟੇ ਵਾਲਾ। ਇਹ ਭਾਈ ਸਾਹਿਬ ਕਹਿੰਦੇ ਵੀ ਬਾਹਾਂ ਪਾ ਦੇ ਵਧੀਆ, ਮਾਹਾਂ ਦਾ ਸਿਰਾ ਪਾਵਾਂਗੇ, ਲੱਕੜਾਂ ਵਾਲਾ ਘਣ ਵੀ ਵਧੀਆ, ਬਾਹਾਂ ਵੀ ਵਧੀਆ ਫਿੱਟ ਕਰਦੇ ਆਪਾਂ। ਚਲੋ ਜੀ। ਹੋ ਗਈ ਬਾਹਾਂ ਦੀ ਸਫਾਈ ਤਾਂ ਕਿ ਛਿਲਤਾਂ ਜਿਹੜੀਆਂ ਹੱਥ ਤੇ ਨਾ ਵੱਜਣ। ਜਦੋਂ ਇਹ ਫਾਨਾ ਲੱਗ ਜਾਂਦਾ ਬਾਈ, ਉਦੋਂ ਫੁੱਲ ਜਾਂਦੀ ਹੈ ਲੱਕੜ, ਬਾਹਰ ਨਹੀਂ ਨਿਕਲਦਾ ਫਿਰ ਇਹਦੇ ਨਾਲ। ਉਸ ਤੋਂ ਬਾਅਦ ਆਰੀ ਨਾਲ ਕਰ ਦੋ ਕਟਿੰਗ। ਲਓ ਜੀ, ਹੁਣ ਹੋ ਗਿਆ ਤਿਆਰ ਇਹ ਪੂਰਾ ਟੌਪ ਦਾ। ਕਿਉਂ ਬਈ, ਦੇਖ ਮਾੜਾ ਜਿਹਾ। ਹਾਂ ਬਈ, ਕਿਵੇਂ ਲੱਗਿਆ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਸੋਹਣਾ ਬਣਾਇਆ।
ਖੁਸ਼ ਹੋ ਗਿਆ ਮਾੜਾ?
ਬਿਲਕੁਲ ਖੁਸ਼ ਹਾਂ।
ਹੱਕ ਦਊਗਾ ਪੈਸੇ ਲੱਗਦਾ? ਚਲੋ।